ਇਸ ਬਾਜ ਦਾ ਮਾਲਕ ਇਹਨੂੰ ਛੱਡ ਕੇ ਚਲਾ ਗਿਆ ਇਸ ਤੋਂ ਮੁੜ ਕੇ ਕਦੇ ਵਾਪਸ ਨਹੀਂ ਆਇਆ ਤੇ ਇਹ ਲੋਕਾਂ ਨੇ ਸੋਚਿਆ ਕਿ ਬਾਜ ਨੂੰ ਆਜ਼ਾਦ ਕੀਤਾ ਜਾਵੇ ਤੇ ਉੱਡਣਾ ਚਾਹਿਆ ਤਾਂ ਇਹ ਉੱਡਣਾ ਹੀ ਭੁੱਲ ਗਿਆ ਸੀ। ਫਿਰ ਇਹਨੇ ਦੂਰ ਆਪਣੇ ਮਾਲਕ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤੇ ਇਸ ਦੀ ਨਿਗਾਹ ਬਹੁਤ ਤੇਜ਼ ਹੁੰਦੀ ਹੈ ਤੇ ਜਦੋਂ ਇਹਨੇ ਦੂਰ ਜਾ ਕੇ ਦਰਖਤਾਂ 'ਚ ਨਿਗਾਹ ਮਾਰੀ ਤਾਂ ਪਤਾ ਲੱਗਿਆ
ਕਿ ਬੰਦਾ ਇਹਦੇ ਅੰਦਰ ਆ ਰਮਨ ਸਟੂਡੀਓ ਤੇ ਪਤੰਦਰ ਟੈਟੂ ਬਣਾਉਣੀ ਆ ਗਿਆ। ਅੱਜ ਤੁਹਾਨੂੰ ਦਿਖਾਉਣੇ ਆ, ਮਿਲਾਉਣੇ ਆ ਉਹਦੇ ਨਾਲ। ਆ ਬੈਠਾ ਬਾਈ, ਮੈਂ ਭਾਲਦਾ ਫਿਰਦਾ ਬਾਈ ਟੈਟੂ। ਬਾਈ ਤੁਸੀਂ ਇੱਥੇ ਆ ਕੇ ਬਹਿ ਕੇ, ਮੈਂ ਤੁਹਾਨੂੰ ਭਾਲਦਾ ਫਿਰਦਾ ਯਾਰ।
ਟੈਟੂ ਬਣਾਉਣਾ ਸੀ।
ਪਹਿਲਾਂ ਬਣਾਇਆ ਕੋਈ?
ਪਹਿਲਾਂ ਆਹ ਬਣੇ ਹੋਏ ਆ ਬਾਈ।
ਅੱਛਾ, ਕਿੰਨਾ ਟਾਈਮ ਹੋ ਗਿਆ?
ਇਹਨੂੰ ਹੋ ਗਿਆ ਬਾਈ ਦੋ ਤੋਂ ਤਿੰਨ ਸਾਲ ਹੋ ਗਏ।
ਕੋਈ ਰੰਗ ਰੁੰਗ ਕਲਰ ਜਮਾ ਨਹੀਂ ਫਿੱਟਿਆ?
ਬਾਈ ਵਧੀਆ, ਦੇਖੋ ਕਿੱਡੇ ਬਲੈਕ ਪਏ ਨੇ ਕਲਰ।
ਹਾਂ, ਨਹੀਂ ਹੁਣ ਕਿਹੜਾ ਬਣਾਉਣਾ?
ਹੁਣ ਆਹ ਬਣਾਉਣਾ ਵੀਰੇ।
ਓਏ ਆਹ ਆਹ ਦਿਖਾਈ ਬਾਈ। ਬਾਈ ਤੈਨੂੰ ਲੁੱਟ ਕੇ ਖਾ ਜੂਗਾ ਇਹ। ਪਤਾ ਕਿੰਨੇ ਦਾ ਬਣੂਗਾ? ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਲੱਗਦਾ ਤੇ ਪੰਦਰਾਂ ਤੋਂ ਵੀਹ ਹਜ਼ਾਰ ਮੈਂ ਪਤਾ ਕਰਿਆ ਯਾਰ, ਲੈ ਕਮਾਲ ਕਰ, ਸੱਚੀ ਗੱਲ ਹੈ।
ਪੁੱਛੋ ਬਾਈ ਨੂੰ ਪਹਿਲਾਂ।
ਹੈ ਬਾਈ, ਇੰਨਾ ਲੱਗਦਾ ਪੰਦਰਾਂ ਵੀਹ ਹਜ਼ਾਰ?
ਵੈਸੇ ਤਾਂ ਲੱਗਦਾ ਨਹੀਂ ਆਪਣਾ ਤਾਂ ਵੈਸੇ ਚਾਰ, ਹਾਂਜੀ, ਆਪਣਾ ਰੇਟ ਤਾਂ ਸਿਰਫ ਚਾਰ ਹਜ਼ਾਰ ਆ ਬਾਈ।
ਲੱਗਦਾ ਨਾ ਬਾਹਰ ਦਾ ਲੱਗਦਾ ਨਾ। ਤੁਸੀਂ ਕਿੰਨਾ? ਬਸ ਤੁਹਾਡੀ ਤਾਂ ਸੱਚੀ ਗੱਲ ਹੈ ਤਾਂ ਯਾਰ।
ਹਾਂਜੀ।
ਚਾਰ ਹਜ਼ਾਰ ਆਈ ਆ ਬਾਈ, ਰੇਟ ਸਾਰੇ ਜਾਇਜ਼ ਆ ਇਹਦੇ।
ਅੱਛਾ,
ਆ ਬਾਈ ਜੀ ਦੀ ਟੀਮ ਸਾਰੀ ਆਪਣੀ।
ਆਲ ਇੰਡੀਆ ਪੰਜਾਬ 'ਚ ਪਤਾ ਕਰ ਲਿਓ ਰੇਟ ਬਾਈ ਦੇ, ਜਾਇਜ਼ ਹੀ ਹੋਣਗੇ।
ਹਾਂ ਠੀਕ ਹੈ।
ਇਹਦਾ ਪੰਦਰਾਂ ਵੀਹ ਹਜ਼ਾਰ ਆ, ਕਿੱਥੇ ਚਾਰ ਹਜ਼ਾਰ। ਇੱਕ ਵਾਰੀ ਵਿਜ਼ਿਟ ਕਰੋ।
ਆ ਇਹ ਮੈਂ ਸੱਚਾ ਸੀ ਨਾ, ਪੰਦਰਾਂ ਵੀਹ ਲੱਗਦਾ ਹੈ।
ਲੱਗਦਾ ਬਾਈ, ਲੱਗਦਾ।
ਆਹ ਟੈਟੂ ਬਾਈ ਦੁਬਾਰੇ ਦਿਖਾ ਦੇ।
ਬਾਹਰ ਮੈਂ ਪਤਾ ਕੀਤਾ ਪਹਿਲਾਂ, ਲੱਗਦਾ ਮੈਥੋਂ ਪੰਦਰਾਂ ਹਜ਼ਾਰ
ਹਾਂ
ਬਾਕੀ ਆਪਣੇ ਬਾਕੀ
ਮੰਗਿਆ।
ਹਾਂ, ਤੇ
ਰਮਨ ਟੈਟੂ ਦੇ ਨਾਂ ਤੇ ਆਈਡੀ ਆਪਣੀ, ਕੁਆਲਿਟੀ ਦੇਖ ਲਓ ਵੀਰੇ।
ਰਮਨ ਟੈਟੂ ਦੇ ਨਾਂ ਤੇ ਆਈਡੀ ਹੈ, ਸਕਰੀਨ ਤੇ ਚੱਲੀ ਜਾਂਦੀ। TalwandiSabo ਖੜੇ ਹਾਂ ਜਦੋਂ ਆਪਾਂ ਖੰਡਾ ਚੌਂਕ ਤੋਂ ਬਠਿੰਡਾ ਰੋਡ ਤੇ ਜਾਂਦੇ ਆ ਤੇ ਇਹ ਬਾਈ ਬਾਉਂਸਰ ਹੈ ਤੇ ਇਹਨਾਂ ਜਿੰਨੀ ਇਹਨਾਂ ਦੀ ਟੀਮ ਆ ਸਾਰੇ ਇੱਥੋਂ ਰਮਨ ਟੈਟੂ ਕੋਲੋਂ ਬਣਾਉਂਦੇ ਆ ਬਾਈ ਹਨਾ। ਤੇ ਤੁਹਾਨੂੰ ਸੈਟਅਪ ਦਿਖਾ ਦਈਏ, ਤੁਹਾਨੂੰ ਐਂ ਲੱਗੂ ਜਿਵੇਂ ਮਿਊਜ਼ਿਕ ਸਟੂਡੀਓ 'ਚ ਆ ਗਏ ਹਨਾ। ਪਹਿਲਾਂ ਮੈਂ ਭੁਲੇਖੇ ਲੱਗੇ ਮੈਂ ਇੱਥੇ ਗਾਣੇ ਰਿਕਾਰਡ ਕਰਦੇ ਆ ਤੇ ਆਹ ਮਸ਼ੀਨਾਂ ਪਈਆਂ ਬਾਈ, ਸਾਰਾ ਕੁਛ ਹਨਾ। ਤੇ ਇੱਕ ਤੁਹਾਨੂੰ ਹੋਰ ਦੱਸਦਾ, ਜਿਹੜੀ ਉਹ ਮਸ਼ੀਨ ਆ ਨਾ ਟੈਟੂ ਮਿਟਾਉਣ ਵਾਸਤੇ ਵੀ ਹੈ ਤੇ ਟੈਟੂ ਮਿਟਾਉਣ ਦੇ ਕਹਿੰਦੇ ਹੁੰਦੇ ਕਿ ਇੱਧਰ ਕਰੀ ਬਈ ਕੈਮਰਾ, ਟੈਟੂ ਮਿਟਾਉਣ ਦੇ ਜਿਹੜੇ ਪੈਸੇ ਆ ਟੈਟੂ ਬਣਾਉਣ ਨੂੰ ਵੀ ਵੱਧ ਲੈਂਦੇ ਆ, ਲੱਗਦੇ ਆ। ਤੇ ਰਮਨ ਭਾਈ ਖੜਾ ਹੋ ਆ, ਚੱਕ ਮਾਈਕ, ਹੁਣ ਉਹਦੇ ਬਾਰੇ ਮੈਨੂੰ ਸੱਚੀ ਗੱਲ ਦੱਸ ਹਨਾ। ਇਹ ਆ ਮੈਂ ਕਿੱਥੇ ਲਾ ਲਾ, ਇਹ ਗੱਲ ਹੈਗੀ ਹੈ ਨਾ।
ਹਾਂਜੀ ਬਾਈ। ਹਾਂ, ਬਹੁਤ ਜਾਇਜ਼ ਹੈ।
ਤੇ ਜੇ ਮੰਨ ਲਓ ਹਨਾ ਵੀ ਆਹ ਟੈਟੂ ਹੈ ਜਾਂ ਆਹ ਲਾ ਲਓ ਹਨਾ, ਇਹ ਲਿਖਿਆ ਹੋਇਆ, ਤੇ ਜੇ ਮਿਟਾਉਣਾ ਹੋਵੇ ਕਿੰਨੇ ਪੈਸੇ ਲੱਗਣਗੇ ਤੁਹਾਡੇ ਕੋਲੇ?
ਹਾਂਜੀ। ਆਪਣੇ ਕੋਲ ਸਿਰਫ ਪੱਚੀ ਸੌ ਰੁਪਏ।
ਬਾਹਰ ਦਸ ਹਜ਼ਾਰ ਮੰਗੇ, ਵੱਡੀ ਗੱਲ ਆ।
ਹਾਂਜੀ।
ਦਸ ਦਸ ਹਜ਼ਾਰ ਵਾਲਾ ਕੰਮ ਪੱਚੀ ਸੌ ਚ, ਪੰਦਰਾਂ ਹਜ਼ਾਰ ਵਾਲਾ ਕੰਮ ਚਾਰ ਹਜ਼ਾਰ ਚ।
ਹਾਂਜੀ।
ਤੇ ਬਾਈ ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ?
ਕੋਈ ਸਾਈਡ ਇਫੈਕਟ ਨਹੀਂ ਵੀਰੇ। ਬਾਕੀ ਆਪਾਂ ਕਾਰਬਨ ਫੇਸ਼ੀਅਲ ਵੀ ਕਰਦੇ ਹਾਂ ਅਤੇ ਹੇਅਰ ਰਿਮੂਵ ਵੀ ਕਰਦੇ ਹਾਂ ਵੀਰੇ।
ਠੀਕ ਹੈ,
ਕਾਰਬਨ ਫੇਸ਼ੀਅਲ ਦਾ ਇੱਕ ਸਿਟਿੰਗ ਦਾ ਪੰਜ ਸੌ ਰੁਪਏ ਜੀ।
ਬਸ
ਹਾਂਜੀ, ਵੈਸੇ ਤਿੰਨ ਹਜ਼ਾਰ ਰੁਪਇਆ ਉਹ ਬਠਿੰਡੇ ਦੇ ਰੇਟ।
ਯਾਰ ਤੂੰ ਇੱਥੇ ਇਹਦਾ ਕਿਰਾਇਆ ਭਰਦਾ ਕਿ ਸੇ- ਸੇਵਾ ਹੀ ਕਰੀ ਜਾਂਦੇ ਤੁਸੀਂ ਹਨਾ ਬਾਈ।
ਸੇਵ ਹੀ ਆਪਣੀ ਰੱਖੀ।
ਤੇ ਬਾਈ ਹੋਰ ਦਿਖਾਇਆ ਮੈਨੂੰ ਇੱਕ ਆਈਡੀ ਤੁਹਾਨੂੰ ਦਿਖਾਉਣ ਲੱਗੇ ਆ ਕੱਲੇ ਕੱਲੇ ਤੋਂ ਥੋੜਾ ਬੜਾ ਟਾਈਮ ਨਹੀਂ ਆਪਾਂ ਲੈਂਦੇ, ਆਈਡੀ ਤੋਂ ਤੁਹਾਨੂੰ ਜੱਜ ਹੋ ਜੂਗਾ। ਬਾਕੀ ਨੰਬਰ ਸਕਰੀਨ ਦੇ ਉੱਤੇ, ਬਾਈ ਨੂੰ ਨਾ ਇੱਕ ਵਾਰੀ ਤੁਸੀਂ ਫੋਟੋ ਭੇਜ ਦਿਓ ਤੇ ਬਾਹਰ ਟਰਾਈ ਮਾਰ ਲਿਓ ਕਿੰਨੇ ਟੈਟੂ ਬਣਦਾ, ਤੇ ਇੱਕ ਵਾਰੀ ਰਮਨ ਨੂੰ ਭੇਜ ਕੇ ਤੇ WhatsApp ਤੇ ਐਂ ਪੁੱਛ ਲਓ ਰੇਟ ਕੀ ਹੈ ਤੇ ਤੁਹਾਨੂੰ ਦੱਸਦੇ ਹਾਂ। ਆ ਜਾਓ ਬਾਈ, ਇੱਥੇ ਆਹ ਟੈਟੀ ਆਪਣੇ ਆ ਗਈ ਆਈਡੀ ਰਮਨ ਡੈਸ਼ ਟੈਟੂਜ਼ ਤੇ ਇਹਦੇ ਸਾਰਾ ਐਡਰੈਸ ਆਊ ਬਈ, TalwandiSabo ਨੀਅਰ ਖੰਡਾ ਚੌਂਕ।
ਹਾਂਜੀ।
ਨੰਬਰ ਸਕਰੀਨ ਦੇ ਉੱਤੇ ਉੱਤੇ ਵੀ ਹਨ ਜਿਹੜੀ ਆਈਡੀ ਹੈ ਨਾ।
ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊ, ਉਹਨੂੰ ਹੋਰ ਡਿਸਕਾਊਂਟ ਦੇ ਦਾਂਗੇ।
ਅੱਛਾ ਲੈ ਵੀ ਵੀਡੀਓ ਸ਼ੇਅਰ ਕਰਕੇ ਦਿਖਾ ਦਿਓ, ਹੋਰ ਵੀ ਡਿਸਕਾਊਂਟ ਮਿਲ ਜੂ ਬਾਈ।
ਹਾਂਜੀ।
ਇਦੋਂ ਉੱਤੇ ਤਾਂ ਹੁਣ ਕੀ ਪਤਾ ਸੇਵਾ ਹੀ ਹੈ ਨਾ, ਜਿਆਦਾ ਕੋਲੋਂ ਜੇਬ ਚੋਂ ਪੰਜ ਸੌ ਰੁਪਏ ਦੇ ਦਿਓ।
ਹਾਂਜੀ।
ਤੇ ਆ ਆ ਆ ਆਹ ਟੈਟੂ ਆ, ਇਹ ਲਗਭਗ ਹੋਊਗਾ ਬਈ ਸੱਤ ਅੱਠ ਹਜ਼ਾਰ ਰੁਪਏ ਲੱਗਦਾ ਹੋਊ ਇਹਦਾ।
ਸਹੀ ਜੀ। ਪੰਦਰਾਂ ਸੌ ਦਾ ਜੀ।
ਅੱਛਾ, ਲੈ ਦੱਸੀ ਚੱਲੀ ਬਈ।
ਹਾਂਜੀ।
ਹੁਣ ਸਾਰਿਆਂ ਦੇ ਰੇਟ ਆਪਾਂ ਇੱਥੇ ਹੀ ਪੁੱਛ ਲੈਂਦੇ ਹਾਂ। ਇਹਦਾ ਬਈ ਕੀ ਹਜ਼ਾਰ ਬਈ, ਚਾਰ ਪੰਜ ਹਜ਼ਾਰ ਇਹਦਾ ਵੀ ਮੰਗਦੇ ਆ।
ਹਜ਼ਾਰ ਰੁਪਇਆ ਜੀ। ਹਾਂਜੀ।
ਲੈ ਜਮੀ ਹੈਰਾਨ ਹੀ ਹੋ ਜਾਓਗੇ ਬਾਈ। ਤੇ ਇਹਦਾ ਬਈ?
ਇਹ ਟੈਟੂ ਬਣੂਗਾ ਜੀ ਤਿੰਨ ਹਜ਼ਾਰ ਦਾ, ਇਹ ਬੈਂਡ ਟੈਟੂ ਹੈ ਜੀ।
ਅੱਛਾ, ਤਿੰਨ ਹਜ਼ਾਰ ਦਾ।
ਹਾਂਜੀ।
ਹੁਣ ਨਾ ਮੈਨੂੰ ਨਾ ਕਈ ਵਾਰੀ ਐਂ ਕਹਿੰਦੇ ਬਾਈ ਤੂੰ ਵੀਡੀਓ ਤਾਂ ਪਾਤੀ ਪਰ ਤੁਸੀਂ ਰੇਟ ਨਹੀਂ ਦੱਸਦੇ, ਤੇ ਤੁਹਾਡੇ ਸਾਹਮਣੇ ਹੁਣ ਸਾਰੇ ਰੇਟ ਦੱਸਾਂਗੇ। ਤੇ ਇਹ ਜਿਹੜਾ ਆਫਰ ਹੈ ਪੱਚੀ ਦਾ, ਦੋ ਹਜ਼ਾਰ ਪੱਚੀ ਦਾ, ਛੱਬੀ 'ਚ ਨਹੀਂ ਪਤਾ ਬਾਈ, ਐਂ ਨਹੀਂ ਪਤਾ ਹੋਰ ਘਟਾ ਦੇ, ਐਂ ਨਹੀਂ ਪਤਾ ਕੋਈ ਬਾਈ ਕੋਈ ਹੈ ਨਾ।
ਹਾਂਜੀ। ਹਾਂਜੀ। ਬਾਕੀ ਪੋਰਟਰੇਟ ਦਾ ਰੇਟ ਆਪਾਂ ਪੰਤਾਲੀ ਸੌ ਰੱਖਿਆ ਜੀ ਵਿਦ ਨੇਮ।
ਅੱਛਾ, ਪੋਰਟਰੇਟ ਦਾ।
ਹਾਂਜੀ।
ਤੇ ਆਹ ਕਿੰਨੇ ਦਾ ਬਣੂ ਬਈ ਆਹ?
ਇਹ ਬਣ ਜੂਗੇ ਪੈਂਤੀ ਸੌ ਦਾ ਜੀ।
ਲੈ ਵੀ ਹੁਣ ਇਹਦੇ ਉੱਤੇ ਤਾਂ ਆਈਡੀ ਆ ਗਈ। ਹੁਣ ਬਾਹਲਾ ਕੁਛ ਦੱਸੀ ਜਾਵਾਂਗੇ ਤਾਂ ਬਾਈ ਐਂ ਨਹੀਂ ਪਤਾ ਨਹੀਂ ਕਿੰਨੇ ਆਹ ਬਾਹਲਾ ਬਣਾਉਂਦੇ ਆ ਬਾਈ ਹਨਾ।
ਹਾਂਜੀ। ਇਹ ਇਹਦੇ ਆਪਣੇ ਲਈ ਤਿੰਨ ਹਜ਼ਾਰ ਜੀ ਆਪਣਾ ਰੇਟ।
ਇਹਦੇ ਕਿੰਨੇ ਲੱਗਦੇ ਆ? ਬਾਹਲੇ ਜ਼ਿਆਦਾ ਪੈਸੇ ਹੋਣ ਕਰਕੇ ਕਈ ਕਹਿੰਦੇ ਯਾਰ ਕਿੱਥੇ ਬਣਾਵਾਂਗੇ, ਪੰਦਰਾਂ ਹਜ਼ਾਰ ਦੇਖ ਕੇ ਬਾਈ ਮੂੰਹ ਪਾਸੇ ਹੋ ਜਾਂਦਾ।
ਹਾਂਜੀ। ਹਾਂਜੀ।
ਤੇ ਘੱਟ ਤੋਂ ਘੱਟ ਰੇਟ ਹੈ ਨਾ ਹਜ਼ਾਰ ਰੁਪਏ ਦੇ ਵਿੱਚ ਕਿ ਜਿਹਨੇ ਨਾਮ ਲਿਖਾਉਣਾ ਤਾਂ ਤੁਸੀਂ ਆ ਜਾਓ। ਆਫਰ ਹੈ ਦੋ ਹਜ਼ਾਰ ਪੱਚੀ ਤੱਕ, ਦੋ ਹਜ਼ਾਰ ਹੁਣ ਰਹਿ ਗਿਆ ਨਵੰਬਰ ਚੱਲ ਪਿਆ ਦਸੰਬਰ, ਦੋ ਮਹੀਨੇ, ਪਰ ਉਸ ਤੋਂ ਬਾਅਦ ਜਨਵਰੀ 'ਚ ਹੋਰ ਲਵਾਂਗਾ ਆਫਰ।
ਹਾਂਜੀ। ਦੋ ਮਹੀਨੇ ਆਫਰ ਹੈ ਜੀ। ਹਾਂਜੀ, ਉਹ ਤੋਂ ਬਾਅਦ ਹੋਰ ਆਫਰ ਲਾਵਾਂਗੇ।
ਜਨਵਰੀ 'ਚ ਆਪਾਂ ਫੇਰ ਵੀਡੀਓ ਪਾਵਾਂਗੇ। TalwandiSabo, ਰਾਮਾ ਰੋਡ, ਖੰਡਾ ਚੌਂਕ, ਰਮਨ ਟੈਟੂ। ਤੇ ਵੀਡੀਓ ਸ਼ੇਅਰ ਕਰਕੇ ਜ਼ਰੂਰ ਆਇਓ। ਧੰਨਵਾਦ ਜੀ।